ਸੋ ਪਿਆਰੀ ਸਾਧ ਸੰਗਤ, ਅੱਜ ਦਾ ਜੋ ਫਰਮਾਨ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ, ਧਨਾਸਰੀ ਰਾਗ ਦੇ ਵਿੱਚ ਸਤਿਗੁਰੂ ਜੀ ਦੇ ਪਾਵਨ ਅੰਗ 677 ਤੇ ਸੁਭਾਇਮਾਨ ਹੈ। ਉਚਾਰਨ ਕਰੋ ਇੱਕ ਵਾਰੀ, ਸਤਿਨਾਮ ਸ੍ਰੀ ਵਾਹਿਗੁਰੂ। ਧਨਾਸਰੀ ਮਹੱਲਾ ਪੰਜਵਾਂ। ਜਹ ਜਹ ਪੇਖੂੰ ਤਹ ਹਜੂਰ ਦੂਰ ਕਤੋ ਨਾ ਜਾਈ। ਰਵ ਰਹਿਆ ਸਰਵੱਤਰ ਮੈਂ ਮਨ ਸਦਾ ਧਿਆਈ। ਈਤ ਊਤ ਨਹੀਂ ਵਿਛੜੈ ਸੋ ਸੰਗੀ ਗਨੀਐ, ਬਿਨਸ ਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭਣੀਐ। ਰਹਾਉ। ਪਵਿੱਤਰ ਬਚਨਾਂ ਦੇ ਰਾਹੀਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੋ ਸਾਨੂੰ ਸਮਝਾਉਂਦੇ ਹਨ ਕਿ ਅਸਲ ਸੁੱਖ ਪ੍ਰਭੂ ਦੇ ਮਿਲਾਪ ਦਾ ਹੀ ਹੈ। ਜਿਹੜਾ ਮਨੁੱਖ ਉਸ ਪ੍ਰਭੂ ਨਾਲ ਜੁੜਿਆ ਰਹਿੰਦਾ, ਉਹੀ ਸੁਖੀ ਜੀਵਨ ਬਤੀਤ ਕਰ ਸਕਦਾ। ਪ੍ਰਭੂ ਦੇ ਮਿਲਾਪ ਦਾ ਜਿਹੜਾ ਸੁੱਖ ਹੈ, ਗੁਰੂ ਦੇ ਮਿਲਾਪ ਦਾ ਜਿਹੜਾ ਸੁੱਖ ਹੈ, ਉਹ ਐਸਾ ਹੈ, ਉਹ ਸੁੱਖ ਇੱਥੇ ਵੀ ਕੋਲ ਰਹਿੰਦਾ ਅਤੇ ਪਰਲੋਕ ਵਿੱਚ ਵੀ ਉਹ ਸੁੱਖ ਨਾਲ ਜਾਂਦਾ। ਉਹ ਸੁੱਖ ਵਿਛੜਦਾ ਨਹੀਂ ਹੈ, ਕਿਉਂਕਿ ਰੱਬ ਨਹੀਂ ਵਿਛੜਦਾ। ਉਹ ਅਕਾਲ ਪੁਰਖ ਵਾਹਿਗੁਰੂ ਦਾ ਮਿਲਾਪ ਐਸਾ ਹੈ, ਇਹ ਬਣਿਆ ਰਹਿੰਦਾ ਇੱਥੇ ਵੀ ਅਤੇ ਪਰਲੋਕ ਵਿੱਚ ਵੀ। ਹੁਣ ਜਿਹੜੇ ਸਾਡੇ ਕੋਲ ਸੁੱਖ ਹਨ, ਇਹ ਜਗਤ ਦੇ ਜਿਤਨੇ ਵੀ ਸੁੱਖ ਹਨ, ਇਹ ਸਭ ਇੱਕ ਦਿਨ ਵਿਛੜ ਜਾਣੇ, ਸਾਡੇ ਕੋਲ ਰਹਿਣੇ ਨਹੀਂ ਹਨ। ਸਾਰੇ ਸੁੱਖ ਲਾਓ, ਪਦਾਰਥਾਂ ਦੇ ਸੁੱਖ ਰਹਿਣੇ ਕਿਤੇ? ਕਿਸੇ ਵੀ ਪਦਾਰਥ ਦਾ ਸੁੱਖ ਸਾਡੇ ਕੋਲ ਰਹਿਣਾ ਨਹੀਂ ਹੈ, ਮਾਇਆ ਦਾ ਸੁੱਖ ਸਾਡੇ ਕੋਲ ਰਹਿਣਾ ਨਹੀਂ ਹੈ।
ਪਰਿਵਾਰਾਂ ਦਾ ਸੁੱਖ ਸਾਡੇ ਕੋਲ ਰਹਿਣਾ ਨਹੀਂ ਹੈ। ਮਾਂ ਬਾਪ ਦਾ ਸੁੱਖ, ਭੈਣ ਭਾਈਆਂ ਦਾ ਸੁੱਖ, ਪੁੱਤਰਾਂ ਧੀਆਂ ਦਾ ਸੁੱਖ, ਰਿਸ਼ਤੇਦਾਰਾਂ ਦਾ ਸੁੱਖ, ਆਪਣੇ ਸਰੀਰ ਦਾ ਹੀ ਸੁੱਖ, ਕਿਸੇ ਤਰ੍ਹਾਂ ਦਾ ਵੀ ਸੁੱਖ। ਦੇਖੋ, ਇਹਨਾਂ ਤੋਂ ਵੀ ਸੁੱਖ ਮਿਲ ਰਿਹਾ ਸਾਨੂੰ, ਪਰ ਇਹ ਸੁੱਖ ਹੋਛੇ ਹਨ, ਛੋਟੇ ਹਨ, ਨਾਸ ਹੋ ਜਾਣ ਵਾਲੇ ਹਨ। ਇਹ ਸੁੱਖ ਸਦਾ ਸੁੱਖ ਬਣੇ ਨਹੀਂ ਰਹਿਣੇ। ਸਤਿਗੁਰੂ ਜੀ ਸਾਡਾ ਜਿਹੜਾ ਧਿਆਨ ਦਵਾਉਂਦੇ ਹਨ, ਕਹਿੰਦੇ ਵੀ ਇਹਨਾਂ ਸੁੱਖਾਂ ਦੇ ਵਿੱਚ ਖਚਤ ਨਾ ਹੋ। ਹੁਣ ਇਹ ਨਹੀਂ ਕਹਿ ਰਹੇ ਕਿ ਸੁੱਖ ਛੱਡ ਦਿਓ, ਇਹਨਾਂ ਦੀ ਲੋੜ ਨਹੀਂ ਹੈ, ਇਹ ਤਾਂ ਨਹੀਂ ਕਹਿ ਰਹੇ। ਸਤਿਗੁਰੂ ਜੀ ਇਹ ਨਹੀਂ ਕਹਿ ਰਹੇ, ਇਹਨਾਂ ਸੁੱਖਾਂ ਦੀ ਨਿੰਦਿਆ ਨਹੀਂ ਕਰ ਰਹੇ ਕਿ ਪਰਿਵਾਰ ਦਾ ਸੁੱਖ ਨਾ ਲਓ, ਮਾਇਆ ਦਾ ਸੁੱਖ ਨਾ ਲਓ, ਪਦਾਰਥਾਂ ਦਾ ਸੁੱਖ ਨਾ ਲਓ, ਇਹ ਤਾਂ ਸਾਡੀ ਲੋੜ ਹੈ, ਇਹਦੇ ਬਿਨਾਂ ਸਰਦਾ ਕਿੱਥੇ? ਇਹ ਨਹੀਂ ਕਹਿ ਰਹੇ। ਕਹਿ ਇਹ ਰਹੇ ਹੈ, ਇਹ ਸਮਝਾ ਰਹੇ ਕਿ ਇਹ ਸੁੱਖ ਹੋਛੇ ਹੈ, ਇਹਨਾਂ ਸੁੱਖਾਂ ਦੇ ਵਿੱਚ ਖਚਤ ਨਾ ਹੋ, ਇਹਨਾਂ ਸੁੱਖਾਂ ਦੇ ਵਿੱਚ ਮਸਤ ਹੋ ਕੇ ਅਸਲ ਸੁੱਖ ਨੂੰ ਨਾ ਛੱਡੋ, ਅਸਲ ਸੁੱਖ ਪ੍ਰਾਪਤ ਕਰੋ, ਉਹ ਹੈ ਰੱਬ ਦੇ ਮਿਲਾਪ ਦਾ ਸੁੱਖ। ਇਹ ਸਮਝਾ ਰਹੇ। ਤੁਹਾਨੂੰ ਦੁਨਿਆਵੀ ਸਾਰੇ ਸੁੱਖ ਮਿਲੇ ਹੈ, ਸਾਰੇ ਤੁਹਾਡੇ ਕੋਲ ਪਦਾਰਥ ਹਨ, ਪਰਿਵਾਰ ਦਿੱਤਾ ਪ੍ਰਭੂ ਨੇ, ਰਿਸ਼ਤੇਦਾਰ ਬਣਾਏ, ਸਾਕ ਸੰਬੰਧੀ ਬਣਾਏ ਹੈ, ਸਾਰੀਆਂ ਤੁਹਾਨੂੰ ਦਾਤਾਂ ਦਿੱਤੀਆਂ। ਇਹ ਦਾਤਾਂ ਦਾ ਸੁੱਖ ਮਾਣਦੇ ਹੋਏ ਗੁਰੂ ਨਾਲ ਜੁੜੇ ਰਹੋ। ਗੱਲ ਇਹ ਸਮਝਾਉਣੀ। ਬੇਅੰਤ ਲੋਕ ਹਨ ਕਿ ਦੁਨਿਆਵੀ ਦਾਤਾਂ ਦੇ ਸੁੱਖਾਂ ਦੇ ਵਿੱਚ ਹੀ ਮਸਤ ਹਨ, ਕੋਈ ਪਰਿਵਾਰ ਦੇ ਸੁੱਖ ਵਿੱਚ, ਕੋਈ ਬੇਅੰਤ ਲੋਕ ਐਸੇ ਹਨ ਪਰਿਵਾਰ ਤੋਂ ਬੜੇ ਸੁਖੀ ਹਨ, ਉਹ ਇਸੇ ਸੁੱਖ ਵਿੱਚ ਮਸਤ ਹਨ। ਕਈਆਂ ਕੋਲ ਮਾਇਆ ਹੀ ਬੇਅੰਤ ਹੈ, ਉਹ ਮਾਇਆ ਦੇ ਸੁੱਖਾਂ ਵਿੱਚ ਅੰਨ੍ਹੇ ਹੋਏ ਹੋਏ। ਕਈਆਂ ਦੇ ਕੋਲ ਸਾਰੀਆਂ ਹੀ ਦਾਤਾਂ ਹੈਗੀਆਂ, ਪਰ ਉਹਨਾਂ ਦਾਤਾਂ ਦੇ ਵਿੱਚ ਐਸੇ ਉਲਝ ਕੇ ਰਹਿ ਗਏ, ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਹੈ ਕਿ ਇਹ ਦਾਤਾਂ ਦੇ ਸੁੱਖ ਇੱਕ ਦਿਨ ਦੁੱਖਾਂ 'ਚ ਬਦਲ ਜਾਣੇ। ਉਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਹੈ। ਸਮਝ ਕਿਸ ਨੇ ਦੇਣੀ ਹੈ? ਗੁਰੂ ਨੇ। ਗੁਰੂ ਦੀ ਆਪਾਂ ਸੁਣਦੇ ਨਹੀਂ ਹੈ। ਗੁਰੂ ਸਾਨੂੰ ਇਹ ਕਹਿ ਰਿਹਾ ਹੈ, ਗੁਰੂ ਸਾਨੂੰ ਇਹ ਸਮਝਾ ਰਿਹਾ ਹੈ, ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸਾਡੇ ਉੱਤੇ ਇਹ ਬਖਸ਼ਿਸ਼ ਕਰ ਰਹੇ ਹਨ ਕਿ ਦੁਨਿਆਵੀ ਸੁੱਖ ਮਾਣਦੇ ਹੋਏ ਗੁਰਮੁਖ ਪਿਆਰਿਓ ਅੰਮ੍ਰਿਤ ਵੇਲਾ ਤਾਂ ਸਾਂਭ ਲਿਆ ਕਰੋ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਥੋੜ੍ਹਾ ਜਿਹਾ ਸਮਾਂ ਗੁਰੂ ਦੀ ਸੰਗਤ ਕਰ ਲਿਆ ਕਰੋ, ਗੁਰੂ ਕੋਲੋਂ ਕੋਈ ਮੱਤ ਲੈ ਲਿਆ ਕਰੋ। ਗੁਰੂ ਸਾਨੂੰ ਇਹ ਸਮਝਾ ਰਿਹਾ ਹੈ ਕਿ ਇਹ ਜਿਤਨੇ ਵੀ ਤੂੰ ਸੁੱਖ ਮਾਣ ਰਿਹਾ ਹੈ, ਸਰੀਰ ਕਰਕੇ ਸਰੀਰ ਨੂੰ ਸੁੱਖ ਮਿਲ ਰਹੇ, ਜਿਤਨੇ ਵੀ ਪਦਾਰਥ ਹੈ ਨਾ, ਪਦਾਰਥਾਂ ਦੇ ਸੁੱਖ ਕੌਣ ਮਾਣ ਰਿਹਾ ਹੈ? ਸਾਡਾ ਸਰੀਰ ਮਾਣ ਰਿਹਾ ਹੈ। ਸਰੀਰ ਖਤਮ ਹੋ ਗਿਆ, ਇਹ ਸਾਰੇ ਸੁੱਖ ਵੀ ਖਤਮ ਹੋ ਗਏ। ਆਤਮਾ ਸਦਾ ਕਾਇਮ ਰਹਿਣ ਵਾਲੀ ਹੈ। ਆਤਮਾ ਦੇ ਲਈ ਸਦਾ ਕਾਇਮ ਰਹਿਣ ਵਾਲਾ ਸੁੱਖ ਗੁਰੂ ਕੋਲੋਂ ਪ੍ਰਾਪਤ ਕਰਨਾ। ਸਦਾ ਕਾਇਮ ਰਹਿਣ ਵਾਲਾ ਕੌਣ ਹੈ? ਰੱਬ ਹੈ। ਰੱਬ ਦੇ ਮਿਲਾਪ ਦਾ ਸੁੱਖ ਸਦਾ ਕਾਇਮ ਰਹਿਣ ਵਾਲਾ, ਸਦਾ ਕਾਇਮ ਰਹਿਣ ਵਾਲੀ ਸਾਡੀ ਆਤਮਾ। ਆਤਮਾ ਨੇ ਮਰਨਾ ਨਹੀਂ ਹੈ, ਆਤਮਾ ਨਹੀਂ ਮਰਦੀ, ਸਰੀਰ ਹੀ ਖਤਮ ਹੁੰਦਾ। ਇਸ ਕਰਕੇ ਇਸ ਆਤਮਾ ਦੇ ਲਈ ਜਿਹੜਾ ਸੁੱਖ ਹੈ ਉਹ ਰੱਬ ਦੇ ਮਿਲਾਪ ਦਾ ਹੈ। ਉਹ ਸੁੱਖ ਇੱਥੇ ਵੀ ਬਣਿਆ ਰਹਿੰਦਾ ਅਤੇ ਪਰਲੋਕ ਵਿੱਚ ਵੀ ਇਹ ਸੁੱਖ ਨਾਲ ਜਾਂਦਾ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸਾਨੂੰ ਇਹ ਸਮਝਾਉਂਦੇ ਹਨ। ਇਹ ਨਹੀਂ ਕਹਿ ਰਹੇ ਕਿ ਦੁਨਿਆਵੀ ਸੁੱਖ ਛੱਡ ਦਿਓ, ਪਦਾਰਥ ਛੱਡ ਦਿਓ, ਤਿਆਗ ਦਿਓ, ਇਹ ਨਹੀਂ ਕਹਿ ਰਹੇ। ਕਹਿੰਦੇ ਗੁਰੂ ਕੋਲੋਂ ਸੁਮੱਤ ਲਓ, ਅਕਲ ਲਓ, ਤਾਂ ਤੁਹਾਨੂੰ ਦੁਨਿਆਵੀ, ਹੁਣ ਦੁਨਿਆਵੀ ਸੁੱਖ ਵੀ ਸਾਨੂੰ ਕੀ ਸੁੱਖ ਦੇ ਰਹੇ? ਬੇਅੰਤ ਲੋਕਾਂ ਦੇ ਕੋਲ ਬੇਅੰਤ ਮਾਇਆ ਵੀ ਹੈ, ਧਨ ਦੌਲਤ ਸਭ ਕੁਛ ਹੈ, ਪਰ ਜ਼ਿੰਦਗੀ ਉਹਨਾਂ ਦੀ ਵੀ ਚਿੰਤਾਵਾਂ ਵਿੱਚ ਨਿਕਲ ਰਹੀ ਹੈ। ਵੱਡੇ ਵੱਡੇ ਜੋ ਦੀਸੈ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ, ਉਹ ਵੀ ਚਿੰਤਾ ਵਿੱਚ ਫਸੇ ਹੋਏ। ਇਸ ਕਰਕੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੋ ਸਾਨੂੰ ਸਮਝਾਉਣਾ ਚਾਹੁੰਦੇ ਹਨ, ਅਸੀਂ ਉਸ ਗੱਲ ਨੂੰ ਸਮਝਣ ਦਾ ਯਤਨ ਕਰੀਏ। ਕੀ ਕਹਿ ਰਹੇ ਹਨ? ਕਹਿੰਦੇ ਈਤ ਊਤ ਨਹੀਂ ਵਿਛੜੈ ਸੋ ਸੰਗੀ ਗਣੀਐ। ਉਹ ਅਕਾਲ ਪੁਰਖ ਵਾਹਿਗੁਰੂ ਨੂੰ ਹੀ ਆਪਣਾ ਸਾਥੀ ਮੰਨੋ, ਉਸੇ ਨੇ ਸਾਥ ਨਿਭਾਉਣਾ ਇੱਥੇ ਵੀ ਤੇ ਪਰਲੋਕ ਵਿੱਚ ਵੀ। ਬਾਕੀ ਸਾਰੇ ਸਾਥ ਇੱਕ ਦਿਨ ਟੁੱਟ ਜਾਣੇ ਆ। ਫਿਰ ਜਿਹੜੇ ਟੁੱਟੇ ਜਾਣੇ ਉਹਨੂੰ ਅਸੀਂ ਕਿਵੇਂ ਸਾਥੀ ਕਹਿ ਸਕਦੇ ਹਾਂ? ਇੱਧਰ ਦਾ ਸਾਥੀ ਅਸੀਂ ਬਚਪਨ ਤੋਂ ਲੈ ਕੇ ਹੁਣ ਤੱਕ ਬਣਾਉਂਦੇ ਆਏ। ਸਕੂਲ ਵਿੱਚ ਬਹੁਤ ਸਾਥੀ ਬਣੇ ਸਾਡੇ, ਕਾਲਜ ਵਿੱਚ ਬੜੇ ਸਾਥੀ ਬਣਦੇ ਹੈ। ਹੋਰ ਬੰਦਾ ਨੌਕਰੀ ਕਰਦਾ, ਕਿੰਨੇ ਸਾਥੀ ਬਣਦੇ ਹੈ? ਸਾਥੀ ਬਣੀ ਜਾਂਦੇ, ਟੁੱਟੀ ਜਾਂਦੇ, ਬਣੀ ਜਾਂਦੇ, ਟੁੱਟੀ ਜਾਣੇ। ਪਰ ਇੱਕੋ ਇੱਕ ਜਿਸ ਨੇ ਆਪਣੇ ਰੱਬ ਨੂੰ, ਪ੍ਰਭੂ ਨੂੰ, ਗੁਰੂ ਨੂੰ ਸਾਥੀ ਬਣਾਇਆ, ਇਹ ਸਾਥ ਟੁੱਟਣਾ ਨਹੀਂ ਹੈ। ਇਹ ਸਾਥ ਇੱਥੇ ਵੀ ਬਣਿਆ ਰਹਿਣਾ ਅਤੇ ਪਰਲੋਕ ਵਿੱਚ ਵੀ ਇਹ ਸਾਥ ਬਣਿਆ ਰਹਿਣਾ। ਉਹਨੇ ਸਦਾ ਲਈ ਆਪਣੇ ਘਰ ਵਿੱਚ ਤੁਹਾਨੂੰ ਨਿਵਾਸ ਦੇ ਦੇਣਾ। ਇਹ ਐਸਾ ਸਾਥ ਹੈ। ਕਹਿੰਦੇ, ਈਤ ਊਤ ਨਹੀਂ ਵਿਛੜੈ ਸੋ ਸੰਗੀ ਗਨੀਐ, ਬਿਨਸ ਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭਣੀਐ। ਜਿਹੜਾ ਇੱਕ ਨਿਮਖ ਵਿੱਚੇ ਸੁੱਖ ਖਤਮ ਹੋ ਜਾਵੇ, ਉਹ ਸੁੱਖ ਕਾਹਦਾ? ਅਲਪ ਸੁਖ ਭਣੀਐ, ਹੋਛਾ, ਮਾਮੂਲੀ ਹੈ, ਹਵਾ ਵਾਂਗੂ ਹੀ ਉੱਡ ਜਾਂਦਾ ਉਹ ਸੁੱਖ। ਕਾਹਦਾ ਸੁੱਖ ਆ ਉਹ? ਹੁਣ ਸਤਿਗੁਰੂ ਜੀ ਉਸ ਪ੍ਰਭੂ ਦੀ ਗੱਲ ਕਰਦੇ ਹਨ ਕਿ ਉਹ ਸੁੱਖ ਐਸਾ ਹੈ, ਜਹ ਜਹ ਪੇਖੂੰ ਤਹ ਹਜੂਰ ਦੂਰ ਕਤਹੁ ਨਾ ਜਾਈ। ਉਹ ਰੱਬ ਦੇ ਮਿਲਾਪ ਦਾ ਸੁੱਖ, ਉਹ ਪ੍ਰਭੂ ਕਹਿੰਦੇ ਮੈਂ ਤਾਂ ਜਿੱਧਰ ਵੀ ਦੇਖਦਾ ਉਸੇ ਨੂੰ ਦੇਖਦਾ। ਦੇਖੋ, ਗੁਰੂ ਐਸੀ ਕਿਰਪਾ ਕਰਦਾ ਹੈ, ਅੱਖਾਂ ਦੇ ਵਿੱਚ ਐਸਾ ਗਿਆਨ ਦਾ ਸੁਰਮਾ ਪਾਉਂਦਾ ਹੈ, ਉਹਦੀਆਂ ਅੱਖਾਂ ਖੋਲ੍ਹ ਦਿੰਦਾ ਹੈ, ਅੱਖਾਂ ਖੋਲ੍ਹ ਦਿੰਦਾ, ਅੰਦਰ ਦੀਆਂ ਅੱਖਾਂ ਰੱਬ ਨੂੰ ਦੇਖਣ ਵਾਲੀਆਂ। ਇਹ ਅੱਖਾਂ ਤਾਂ ਸਾਡੀਆਂ ਮਾਇਆ ਦੇਖਦੀਆਂ, ਜਗਤ ਨੂੰ ਦੇਖਦੀਆਂ, ਰੱਬ ਨੂੰ ਨਹੀਂ ਦੇਖਦੀਆਂ। ਰੱਬ ਨੂੰ ਦੇਖਣ ਵਾਲੀ ਅੱਖ ਗੁਰੂ ਨੇ ਦੇਣੀ ਸਾਨੂੰ। ਉਹ ਐਨਕ ਗੁਰੂ ਕੋਲੋਂ ਮਿਲਣੀ ਹੈ ਜਿਹੜੀ ਸਾਨੂੰ ਰੱਬ ਨੂੰ ਦਿਖਾ ਦੇਵੇ। ਗੁਰੂ ਅਰਜਨ ਦੇਵ ਮਹਾਰਾਜ ਕਹਿ ਰਹੇ ਹਨ ਕਿ ਮੈਂ ਹੁਣ ਜਿੱਧਰ ਵੀ ਦੇਖਦਾ, ਮੈਂ ਰੱਬ ਨੂੰ ਹੀ ਦੇਖਦਾ। ਜਹ ਜਹ ਪੇਖੂੰ ਤਹ ਹਜੂਰ ਦੂਰ ਕਤਹੁ ਨਾ ਜਾਈ। ਉਹ ਰੱਬ ਐਸਾ ਹੈ, ਕਿਸੇ ਵੀ ਥਾਂ ਤੋਂ ਦੂਰ ਨਹੀਂ ਹੈ, ਹਰ ਥਾਂ ਤੋਂ ਨੇੜੇ ਹੀ ਹੈ। ਦੇਖੋ, ਹਰ ਚੀਜ਼, ਹਰ ਥਾਂ ਕਿਤੋਂ ਦੂਰ ਹੁੰਦੀ ਹੈ, ਕਿਤੋਂ ਨੇੜੇ ਹੁੰਦੀ ਹੈ। ਹੁਣ ਚੰਡੀਗੜ੍ਹ ਆਪਾਂ ਨੂੰ ਨੇੜੇ ਪੈਂਦਾ, ਲੁਧਿਆਣੇ ਵਾਲਿਆਂ ਨੂੰ ਦੂਰ ਪੈਂਦਾ, ਅੰਮ੍ਰਿਤਸਰ ਵਾਲਿਆਂ ਨੂੰ ਦੂਰ ਪੈਂਦਾ। ਇੱਦਾਂ ਹੀ ਬਹੁਤ ਸਾਰੀਆਂ ਐਸੀਆਂ ਥਾਵਾਂ, ਕੋਈ ਚੀਜ਼ ਕਿਸੇ ਦੇ ਨੇੜੇ ਹੁੰਦੀ ਹੈ, ਕਿਸੇ ਤੋਂ ਦੂਰ ਹੁੰਦੀ ਹੈ, ਪਰ ਰੱਬ ਹਰ ਇੱਕ ਦੇ ਨੇੜੇ ਹੀ ਹੈ। ਜਿੱਥੇ ਮਰਜ਼ੀ ਚਲੇ ਜਾਓ, ਰੱਬ ਤੁਹਾਡੇ ਨਾਲ ਹੈ। ਰੱਬ ਹਰ ਥਾਂ ਤੋਂ ਹੀ ਨੇੜੇ ਹੈ, ਉਹ ਕਿਤੋਂ ਵੀ ਦੂਰ ਨਹੀਂ ਹੈ। ਇੱਕੋ ਇੱਕ ਰੱਬ ਹੈ ਐਸਾ ਜਿਹੜਾ ਹਰ ਥਾਂ ਤੋਂ ਹੀ ਨੇੜੇ ਹੈ।
ਤੁਸੀਂ ਜਿੱਥੇ ਮਰਜ਼ੀ ਚਲੇ ਜਾਓ, ਰੱਬ ਨੇੜੇ ਹੀ ਹੈ। ਤੁਸੀਂ ਰੱਬ ਤੋਂ ਦੂਰ ਨਹੀਂ ਜਾ ਸਕਦੇ, ਰੱਬ ਤੁਹਾਤੋਂ ਦੂਰ ਨਹੀਂ ਜਾ ਸਕਦਾ। ਰੱਬ ਹਰ ਇੱਕ ਦੇ ਨਾਲ ਹੈ। ਉਸ ਨੂੰ ਸਮਝਣਾ ਬਸ, ਉਸ ਨੂੰ ਦੇਖਣ ਵਾਲੀ ਅੱਖ ਪ੍ਰਾਪਤ ਕਰਨੀ ਹੈ, ਨਿਗਾਹ ਪ੍ਰਾਪਤ ਕਰਨੀ ਹੈ, ਗੁਰੂ ਕੋਲੋਂ ਗਿਆਨ ਪ੍ਰਾਪਤ ਕਰਨਾ। ਕਹਿੰਦੇ ਮੈਂ ਜਿੱਧਰ ਵੀ ਦੇਖਦਾ, ਹੁਣ ਪ੍ਰਭੂ ਨੂੰ ਹੀ ਦੇਖਦਾ। ਜਹ ਜਹ ਪੇਖਉ ਤਹ ਹਜੂਰ ਦੂਰ ਕਤਹੁ ਨਾ ਜਾਈ। ਉਹ ਕਿਤੋਂ ਵੀ, ਕਿਸੇ ਵੀ ਥਾਂ ਤੋਂ ਦੂਰ ਨਹੀਂ ਹੈ। ਰਬ ਰਹਿਆ ਸਰਵੱਤਰ ਮੈਂ ਮਨ ਸਦਾ ਧਿਆਈ। ਹੇ ਮੇਰੇ ਮਨ, ਉਹ ਸਾਰਿਆਂ ਦੇ ਵਿੱਚ ਵਸ ਰਿਹਾ, ਉਹਦਾ ਧਿਆਨ ਧਰ, ਬਸ ਧਿਆਨ ਧਰਨਾ। ਆਪਣੇ ਮਨ ਨੂੰ ਇਹ ਉਪਦੇਸ਼ ਦਿਓ, ਰੱਬ ਨਾਲੇ ਹੈ ਸਾਡੇ, ਉਸ ਨੂੰ ਲੱਭਣ ਨਹੀਂ ਤੁਰ ਪੈਣਾ ਕਿਧਰੋਂ। ਹਾਂ, ਲੱਭਣ ਲਈ ਤੁਰੋ, ਗੁਰੂ ਕੋਲ ਆਓ ਬਸ। ਉਹ ਗੁਰੂ ਦੀ ਸੰਗਤ ਵਿੱਚੋਂ ਹੀ ਲੱਭੇਗਾ, ਹੋਰ ਕਿਤੋਂ ਨਹੀਂ ਲੱਭਣਾ ਉਸ ਨੂੰ। ਜੇ ਅਸੀਂ ਕਹੀਏ ਘਰ-ਬਾਰ ਤਿਆਗ ਦਈਏ, ਘਰ-ਬਾਰ ਤਿਆਗ ਕੇ ਬਾਹਰ ਪਹਾੜਾਂ ਵਿੱਚ, ਜੰਗਲਾਂ ਵਿੱਚ ਉਸ ਨੂੰ ਲੱਭਣਾ ਸ਼ੁਰੂ ਕਰੀਏ, ਉਹਨੇ ਕਿਤੋਂ ਨਹੀਂ ਲੱਭਣਾ। ਜੇ ਲੱਭਣਾ ਉਸਨੇ ਅੰਦਰੋਂ ਲੱਭਣਾ, ਉਸ ਨੂੰ ਅੰਦਰੋਂ ਖੋਜਣਾ ਗੁਰੂ ਦੇ ਸ਼ਬਦ ਰਾਹੀਂ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਹਨ, ਰਬ ਰਹਿਆ ਸਰਵੱਤਰ ਮੈਂ ਮਨ ਸਦਾ ਧਿਆਈ। ਉਹਦਾ ਧਿਆਨ ਧਰ ਜਿਹੜਾ ਤੇਰੇ ਅੰਦਰੇ ਵਸ ਰਿਹਾ ਹੈ, ਉਹ ਤਾਂ ਅੰਦਰ ਵਸ ਰਿਹਾ ਹੈ। ਜਦੋਂ ਸਾਨੂੰ ਅੰਦਰ ਵਸਦਾ ਦਿਖ ਗਿਆ, ਫਿਰ ਬਾਹਰ ਵੀ ਉਹੀ ਦਿਖਣਾ। ਅੰਦਰ ਵਸਦਾ ਸਾਨੂੰ ਇਸ ਕਰਕੇ ਨਹੀਂ ਦਿਖਦਾ, ਅੰਦਰ ਅਗਿਆਨਤਾ ਦਾ ਹਨੇਰਾ ਬਣਿਆ ਪਿਆ, ਘੁੱਪ ਹਨੇਰਾ ਬਣਿਆ ਪਿਆ, ਉਹ ਹਨੇਰਾ ਦੂਰ ਕਰਨਾ। ਈਤ ਊਤ ਨਹੀਂ ਵਿਛੜੈ ਸੋ ਸੰਗੀ ਗਣੀਐ, ਬਿਨਸ ਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭਣੀਐ। ਰਹਾਉ ਪ੍ਰਤਪਾਲੈ ਅਪਿਆਉ ਦੇ ਕਛ ਊਨ ਨਾ ਹੋਈ। ਕਹਿੰਦੇ ਦੇਖੋ ਉਹ ਪ੍ਰਭੂ ਸਾਨੂੰ ਕਿਵੇਂ ਪਾਲਦਾ, ਅਪਿਆਉ ਦੇ, ਭੋਜਨ ਦਿੰਦਾ ਸਾਨੂੰ ਖਾਣ ਨੂੰ, ਹੋਰ ਕਿਤਨੇ ਪਦਾਰਥ ਦਿੰਦਾ ਸਾਨੂੰ, ਬੇਅੰਤ ਭੋਜਨ ਦੇ ਰਿਹਾ, ਭੋਜਨ ਦੇ ਦੇ ਕੇ ਪਾਲ ਰਿਹਾ। ਕਛ ਊਨ ਨਾ ਹੋਈ, ਉਹਦੇ ਘਰ ਵਿੱਚ ਕਿਸੇ ਵੀ ਚੀਜ਼ ਦੀ ਥੁੜ ਨਹੀਂ ਹੈ, ਉਹਦੇ ਘਰ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਹੈ।
ਸਾਸ ਸਾਸ ਸਮਾਲਤਾ ਮੇਰਾ ਪ੍ਰਭ ਸੋਈ। ਮੇਰਾ ਪ੍ਰਭੂ ਹਰ ਸਾਹ ਦੇ ਨਾਲ ਸਾਡੀ ਸੰਭਾਲ ਕਰ ਰਿਹਾ, ਹਰ ਸਾਹ ਦੇ ਨਾਲ ਲਗਾਤਾਰ ਸਾਹ ਆ ਰਹੇ, ਸਾਡੀ ਸੰਭਾਲ ਕਰ ਰਿਹਾ। ਦੇਖੋ, ਸਾਹ ਇਦਾਂ ਚੱਲ ਰਹੇ ਜਿਵੇਂ ਸੰਗਲੀ ਹੁੰਦੀ ਹੈ ਨਾ, ਸੰਗਲੀ ਦੇ ਵਿੱਚ ਕੜੀ 'ਚ ਕੜੀ ਜੁੜੀ ਹੁੰਦੀ ਹੈ, ਇਦਾਂ ਸਾਹ ਚੱਲ ਰਹੇ ਸਾਡੇ। ਵਿੱਚੋਂ ਇੱਕ ਕੜੀ ਨਿਕਲ ਗਈ, ਖਤਮ ਕਹਾਣੀ। ਇੱਕੋ ਕੜੀ ਨਿਕਲ ਜਾਵੇ, ਭਾਵੇਂ ਬਾਕੀ ਦੇ ਸਾਹ ਠੀਕ ਹੀ ਹੋਣ, ਕੜੀ ਟੁੱਟ ਗਈ, ਬਸ ਖਤਮ। ਉਹ ਕੜੀ ਟੁੱਟਣ ਨਹੀਂ ਦਿੰਦਾ। ਰਾਤ ਨੂੰ ਆਪਾਂ ਸੌਂ ਜਾਂਦੇ ਹਾਂ, ਪਰ ਉਹ ਫੇਰ ਨਾਲੇ ਹੁੰਦਾ, ਕੜੀ ਨਹੀਂ ਟੁੱਟਣ ਦਿੰਦਾ। ਹਰ ਸਾਹ ਦੇ ਨਾਲ ਸਾਡੀ ਸੰਭਾਲ ਕਰਦਾ। ਕਹਿੰਦੇ ਸਾਸ ਸਾਸ ਸਮਾਲਤਾ ਮੇਰਾ ਪ੍ਰਭ ਸੋਈ, ਅਛਲ ਅਛੇਦ ਅਪਾਰ ਪ੍ਰਭ ਉੱਚਾ ਜਾਂ ਕਾ ਰੂਪ। ਉਹਦੀ ਹਸਤੀ ਬਹੁਤ ਉੱਚੀ ਹੈ। ਕਹਿੰਦੇ ਉਹ ਛਲਿਆ ਨਹੀਂ ਜਾ ਸਕਦਾ, ਕੋਈ ਧਾਰਮਿਕ ਪਹਿਰਾਵਾ ਪਾ ਕੇ ਉਹਨੂੰ ਠੱਗ ਨਹੀਂ ਸਕਦਾ, ਉਹਨੂੰ ਧੋਖਾ ਨਹੀਂ ਦਿੱਤਾ ਜਾ ਸਕਦਾ। ਹਾਂ, ਜਗਤ ਜ਼ਰੂਰ ਠੱਗਿਆ ਜਾ ਸਕਦਾ, ਧਾਰਮਿਕ ਪਹਿਰਾਵਾ ਪਾ ਕੇ, ਪਖੰਡ ਧਾਰ ਕੇ ਜਗਤ ਤਾਂ ਪਖੰਡਾਂ ਵਿੱਚ ਫਸ ਜਾਂਦਾ। ਬੇਅੰਤ ਲੋਕ ਪਖੰਡੀਆਂ ਨੇ ਆਪਣੇ ਜਾਲ ਵਿੱਚ ਫਸਾਏ ਹੋਏ, ਜਗਤ ਫਸ ਜਾਂਦਾ, ਪਰ ਰੱਬ ਨੇ ਨਹੀਂ ਫਸਣਾ ਹੈ। ਉਹ ਅਛਲ ਹੈ, ਛਲਿਆ ਨਹੀਂ ਜਾ ਸਕਦਾ। ਇਸ ਕਰਕੇ ਜਿਹੜੇ ਪਖੰਡੀ ਹਨ, ਉਹ ਜਗਤ ਨੂੰ ਤਾਂ ਛਲ ਲੈਂਦੇ, ਠੱਗ ਲੈਂਦੇ, ਪਰ ਰੱਬ ਨੂੰ ਥੋੜ੍ਹਾ ਠੱਗ ਸਕਦੇ। ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਵੀ ਇੱਕ ਸ਼ਲੋਕ ਹੈ, ਭੇਖ ਦਿਖਾਏ ਜਗਤ ਕੋ ਲੋਗਨ ਕੋ ਵਸ ਕੀਨ। ਭੇਖ ਦਿਖਾ ਕੇ ਲੋਕਾਂ ਨੂੰ ਆਪਣੇ ਵੱਸ ਵਿੱਚ ਕਰ ਲੈਂਦੇ। ਇੱਦਾਂ ਹੀ ਬੇਅੰਤ ਲੋਕ ਵੱਸ ਵਿੱਚ ਹੋਏ ਹੋਏ ਨੇ ਪਖੰਡੀਆਂ ਦੇ। ਅੰਤ ਕਾਲ ਕਾਤੀ ਕਟਿਓ ਵਾਸ ਨਰਕ ਮੈਂ ਲੀਨ। ਸਤਿਗੁਰੂ ਜੀ ਕਹਿੰਦੇ ਆ, ਉਹਨਾਂ ਪਖੰਡ ਉਹਨਾਂ ਦੇ ਜਾਲ ਵਿੱਚ ਫਸ ਜਾਂਦੇ ਆ। ਔਰ ਫਸਦੇ ਵੀ ਬੜੇ ਬੜੇ ਮੋਟੇ ਬੰਦੇ, ਤਕੜੇ ਅਮੀਰ ਬੰਦੇ, ਗਰੀਬ ਬੰਦਾ ਨਹੀਂ ਫਸਦਾ। ਗਰੀਬਾਂ ਦੀ ਤਾਂ ਉਸਨੂੰ ਲੋੜ, ਉਹਨਾਂ ਨੂੰ ਲੋੜ ਵੀ ਨਹੀਂ ਹੁੰਦੀ। ਗਰੀਬ ਤੋਂ ਕੀ ਲੈਣਾ ਉਹਨਾਂ ਨੇ? ਗਰੀਬ ਨਹੀਂ ਫਸਦੇ। ਜਿਹੜੇ ਜ਼ਿਆਦਾ ਪੜ੍ਹੇ ਲਿਖੇ ਹਨ, ਅਮੀਰ ਲੋਕ ਹਨ, ਰਾਜੇ ਹਨ, ਧਨਾਢ ਲੋਕ, ਇਹਨਾਂ ਪਖੰਡੀਆਂ ਦੇ ਜਾਲ ਵਿੱਚ ਉਹ ਫਸਦੇ ਹਨ, ਗਰੀਬ ਨਹੀਂ ਫਸਦੇ। ਇਹ ਵੀ ਨੋਟ ਕਰਿਓ, ਕਿਉਂਕਿ ਅਮੀਰਾਂ ਨੂੰ ਹੀ ਇਹ ਜ਼ਰੂਰਤ ਹੁੰਦੀ ਹੈ ਕਿ ਸਾਡੀ ਮਾਇਆ ਹੋਰ ਵਧੇ, ਹੋਰ ਵਧੇ।
ਗਰੀਬ ਬੰਦਾ ਕਦੇ ਨਹੀਂ ਫਸਦਾ। ਨਾ ਗਰੀਬ ਬੰਦੇ ਕੋਲ ਟਾਈਮ ਆ ਉਹਨਾਂ ਤੱਕ ਪਹੁੰਚਣ ਦਾ, ਨਾ ਗਰੀਬਾਂ ਦੀ ਉਹਨਾਂ ਨੂੰ ਲੋੜ ਆ। ਅਮੀਰ ਬੰਦੇ, ਜਿਤਨੇ ਵੀ ਅਮੀਰ ਬੰਦੇ ਆ, ਉਹ ਜਾਂਦੇ ਆ ਵਧੀਆ ਤੇ ਵਧੀਆ ਕੀਮਤੀ ਗੱਡੀਆਂ ਦੇ ਵਿੱਚ, ਉਹਨਾਂ ਡੇਰਿਆਂ 'ਚ ਉਹਨਾਂ ਦੀ ਲੋੜ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਮੈਂ ਆਪਣੇ ਕੋਲ ਤਾਂ ਨਹੀਂ ਕਹਿੰਦਾ, ਕਹਿੰਦੇ ਜੀਵਤ ਚਲਤ ਜਗਤ ਕੇ ਕਾਜਾ, ਸਵਾਂਗ ਦੇਖ ਕਰ ਪੂਜਤ ਰਾਜਾ। ਕਹਿੰਦੇ ਐਸੇ ਪਖੰਡੀਆਂ ਦੇ ਜਿੰਨਾ ਚਿਰ ਉਹ ਜਿਉਂਦੇ ਹਨ, ਉਨਾ ਚਿਰ ਉਹਨਾਂ ਦਾ ਕਾਰੋਬਾਰ ਬਹੁਤ ਵਧੀਆ ਚੱਲਦਾ, ਪਖੰਡੀ ਲੋਕਾਂ ਦਾ, ਕਿਉਂਕਿ ਬੜੇ ਬੜੇ ਅਮੀਰ ਬੰਦੇ ਉਹਨਾਂ ਦੇ ਕਾਬੂ 'ਚ ਆਏ ਵੇ ਹੁੰਦੇ, ਲੱਖਾਂ ਕਰੋੜਾਂ ਰੁਪਈਆ ਦੇ ਜਾਂਦੇ ਉਹਨਾਂ ਨੂੰ। ਬੜੇ ਬੜੇ ਅਮੀਰ ਲੋਕ ਉਹਨਾਂ ਦੇ ਪੈਰਾਂ 'ਚ ਗਿਰਦੇ। ਸਵਾਂਗ ਦੇਖ ਕਰ ਪੂਜਤ ਰਾਜਾ, ਉਹਨਾਂ ਦੇ ਸਵਾਂਗ ਨੂੰ ਦੇਖ ਕੇ, ਪਖੰਡ ਨੂੰ ਦੇਖ ਕੇ ਬੜੇ ਬੜੇ ਰਾਜੇ ਉਹਨਾਂ ਦੀ ਪੂਜਾ ਲੱਗ ਜਾਂਦੇ ਕਰਨ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਹਨ ਕਿ ਹੇ ਭਾਈ, ਤੂੰ ਜਗਤ ਨੂੰ ਤਾਂ ਇੱਥੇ ਬੜੇ ਬੜੇ ਲੋਕਾਂ ਨੂੰ ਤਾਂ ਠੱਗ ਸਕਦਾ, ਪਰ ਰੱਬ ਨੂੰ ਨਹੀਂ ਠੱਗ ਸਕਦਾ ਤੂੰ। ਰੱਬ ਅਛਲ ਹੈ, ਅਛਲ ਅਛੇਦ, ਉਹ ਛੇਦਿਆ ਨਹੀਂ ਜਾ ਸਕਦਾ, ਬਿੰਨਿਆ ਨਹੀਂ ਜਾ ਸਕਦਾ, ਉਹ ਖਤਮ ਨਹੀਂ ਹੋ ਸਕਦਾ। ਅਪਾਰ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਅਛਲ ਅਛੇਦ ਅਪਾਰ ਪ੍ਰਭ ਉੱਚਾ ਜਾਂ ਕਾ ਰੂਪ, ਉਹਦੀ ਹਸਤੀ ਬੜੀ ਉੱਚੀ ਹੈ। ਜਪ ਜਪ ਕਰੇ ਆਨੰਦ ਜਨ ਅਚਰਜ ਅਨੂਪ, ਉਹਦੇ ਵਰਗਾ ਹੋਰ ਕੋਈ ਨਹੀਂ। ਉਹਦੀ ਹਸਤੀ ਹੈਰਾਨ ਕਰ ਦੇਣ ਵਾਲੀ ਹੈ। ਜੋ ਵੀ ਉਹਦਾ ਨਾਮ ਜਪਦਾ, ਜਿਹੜੇ ਸੰਤ ਜਨ ਹਨ, ਗੁਰਮੁਖ ਪਿਆਰੇ, ਉਹਦਾ ਨਾਮ ਜਪ ਜਪ ਕੇ ਆਤਮਿਕ ਆਨੰਦ ਮਾਣਦੇ ਆ। ਉਹਦਾ ਨਾਮ ਜਪ ਜਪ ਕੇ ਅਸੀਂ ਅਸਲ ਸੁੱਖ ਪ੍ਰਾਪਤ ਕਰਨਾ। ਜਿਹੜੇ ਅਸਲ ਸੁੱਖ ਪ੍ਰਾਪਤ ਕਰਨ ਵਾਲੇ, ਉਹ ਗੁਰੂ ਦੀ ਸੰਗਤ ਵਿੱਚ ਆਉਂਦੇ। ਜਿਹੜੇ ਵੱਡੇ ਤੇ ਵੱਡੇ ਧਨਾਢ ਬਣਨਾ ਚਾਹੁੰਦੇ ਆ, ਉਹ ਉਹਨਾਂ ਦੇ ਜਾਲ ਵਿੱਚ ਫਸਦੇ। ਬਸ ਇੰਨੀ ਉਹ ਗੱਲ ਆ। ਜਿਹਨਾਂ ਨੇ ਤਾਂ ਬੜੇ ਬੜੇ ਧਨਾਢ ਬਣਨਾ, ਉਹ ਤਾਂ ਪਖੰਡੀਆਂ ਦੇ ਕੋਲ ਜਾਣਗੇ, ਉਹਨਾਂ ਤੋਂ ਵਰ ਲੈਂਦੇ ਆ ਉਹ। ਪਰ ਜਿਨ੍ਹਾਂ ਨੇ ਆਤਮਿਕ ਆਨੰਦ ਲੈਣਾ, ਆਤਮਿਕ ਸੁੱਖ ਪ੍ਰਾਪਤ ਕਰਨਾ, ਉਹ ਸੁੱਖ ਪ੍ਰਾਪਤ ਕਰਨਾ ਜਿਹੜਾ ਸਦਾ ਕਾਇਮ ਰਹਿਣ ਵਾਲਾ, ਉਹ ਸੁੱਖ ਮਿਲਣਾ ਹੀ ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਹੈ। ਉਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ ਕਿਤੇ ਹੋਰ ਪਾਸੇ ਨਹੀਂ ਜਾਣਗੇ। ਤੁਸੀਂ ਵੀ ਹੋਰ ਪਾਸੇ ਨਾ ਜਾਓ। ਅਸਲ ਸੁੱਖ ਇੱਥੋਂ ਹੀ ਮਿਲਣਾ, ਹੋਰ ਕਿਤੋਂ ਨਹੀਂ ਮਿਲਣਾ।
ਜਪ ਜਪ ਕਰੈ ਆਨੰਦ ਜਨ ਅਚਰਜ ਅਨੂਪ। ਅਨੂਪ ਦਾ ਅਰਥ ਹੁੰਦਾ ਜਿਹਦੇ ਬਰਾਬਰ ਦਾ ਕੋਈ ਨਹੀਂ ਹੈ, ਉਹਦੇ ਬਰਾਬਰ ਦਾ ਹੋਰ ਕੋਈ ਨਹੀਂ ਹੈ। ਉਹਦੀ ਹਸਤੀ ਬੜੀ ਹੈਰਾਨ ਕਰ ਦੇਣ ਵਾਲੀ ਹੈ। ਉਹਨੂੰ ਜਪ ਜਪ ਕੇ ਆਤਮਿਕ ਆਨੰਦ ਪ੍ਰਾਪਤ ਕਰੋ। ਉਹਦਾ ਨਾਮ ਕਿਸ ਨੇ ਜਪਾਉਣਾ? ਗੁਰੂ ਨੇ। ਹੁਣ ਦੇਖੋ, ਆਖਰੀ ਪੰਕਤੀ ਹੈ, ਸਾ ਮਤ ਦੇ ਦਿਆਲ ਪ੍ਰਭ ਜਿਤ ਤੁਮੈ ਅਰਾਧਾਂ। ਦੇਖੋ, ਗੁਰੂ ਅਰਜਨ ਦੇਵ ਮਹਾਰਾਜ ਹੁਣ ਬੇਨਤੀ ਕੀ ਕਰਦੇ? ਕਹਿੰਦੇ ਮੈਨੂੰ ਉਹ ਅਕਲ ਦੇ। ਅਕਲ ਸਾਰਿਆਂ ਨੂੰ, ਆਪਾਂ ਨੂੰ ਅਕਲ ਸਾਰਿਆਂ ਨੂੰ ਹੀ ਹੈ, ਪਰ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਉਹ ਅਕਲ ਪ੍ਰਾਪਤ ਕਰੋ ਜਿਸ ਅਕਲ ਦੇ ਨਾਲ ਤੁਸੀਂ ਰੱਬ ਨਾਲ ਜੁੜ ਸਕੋ। ਅਕਲ ਸਾਰਿਆਂ ਨੂੰ ਹੀ ਹੈ, ਪਰ ਜਿਤਨੀ ਵੀ ਸਾਡੀ ਅਕਲ ਹੈ, ਇਹ ਅਕਲ ਦੇ ਨਾਲ ਅਸੀਂ ਮਾਇਆ ਕਮਾ ਰਹੇ ਹਾਂ, ਟੱਬਰ ਪਾਲ ਰਹੇ ਹਾਂ, ਪਦਾਰਥਾਂ ਦੇ ਸੁੱਖ ਮਾਣ ਰਹੇ ਹਾਂ। ਇਹ ਅਕਲ ਸਾਨੂੰ ਆਹੀ ਕੁਝ ਦੇ ਰਹੀ ਹੈ। ਅਸੀਂ ਆਪਣੀ ਅਕਲ ਨਾਲ ਬਣਾਇਆ ਕੀ? ਸੋਚਿਆ ਕਿ ਟੱਬਰ ਏ ਪਾਲਿਆ। ਆਪਣੀ ਅਕਲ ਨਾਲ ਕੀ ਕੀਤਾ ਸੀ? ਇਹ ਦੁਨਿਆਵੀ ਸੁੱਖ ਏ ਮਾਣੇ। ਆਪਣੀ ਅਕਲ ਨਾਲ ਕੀ ਕੀਤਾ ਸੀ? ਚਲਾਕੀਆਂ ਚਤਰਾਈਆਂ ਕੀਤੀਆਂ। ਇੱਥੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਮੈਨੂੰ ਉਹ ਮਤ ਦੇ ਜਿਸ ਮਤ ਦੇ ਨਾਲ ਮੈਂ ਤੈਨੂੰ ਸਿਮਰਾਂ। ਅਸਲ ਤਾਂ ਮਤ ਉਹ ਹੈ। ਸਾ ਮਤ ਦੇ ਦਿਆਲ ਪ੍ਰਭ ਜਿਤ ਤੁਮੈ ਅਰਾਧਾਂ, ਜਿਸ ਅਕਲ ਦੇ ਨਾਲ ਮੈਂ ਤੈਨੂੰ ਸਿਮਰਾਂ, ਤੇਰੀ ਯਾਦ ਵਿੱਚ ਜੁੜਿਆ ਰਹਾਂ, ਮੈਨੂੰ ਉਹ ਅਕਲ ਦੇ। ਗੁਰੂ ਕੋਲੋਂ ਸਾਨੂੰ ਉਹ ਅਕਲ ਮਿਲਦੀ ਹੈ, ਅਸੀਂ ਉਹ ਅਕਲ ਪ੍ਰਾਪਤ ਕਰਨੀ ਹੈ। ਮੈਨੂੰ ਉਹ ਅਕਲ ਦੇ। ਸਾ ਮਤ ਦੇ ਦਿਆਲ ਪ੍ਰਭ ਜਿਤ ਤੁਮੈ ਅਰਾਧਾਂ, ਜਿਸ ਅਕਲ ਨਾਲ ਮੈਂ ਤੈਨੂੰ ਐ ਸਿਮਰਾਂ, ਮੈਂ ਕਿਸੇ ਹੋਰ ਦੇ ਅੱਗੇ ਸਿਰ ਨਾ ਝੁਕਾਉਂਦਾ ਫਿਰਾਂ, ਮੇਰੀ ਭਟਕਣਾ ਖਤਮ ਕਰ ਦੇ। ਗੁਰੂ ਭਟਕਣਾ ਖਤਮ ਕਰਦਾ। ਜਿਸ ਨੇ ਗੁਰੂ ਕੋਲੋਂ ਅਕਲ ਲਈ ਹੈ ਨਾ, ਅਕਲ ਲੈਣ ਵਾਲੇ ਵਿਰਲੇ ਹਨ, ਇਹ ਵੀ ਨੋਟ ਕਰ ਲਿਓ। ਅਕਲ ਲੈਣ ਵਾਲੇ ਵਿਰਲੇ ਹਨ। ਜਿਨ੍ਹਾਂ ਨੇ ਗੁਰੂ ਕੋਲੋਂ ਅਕਲ ਲੈ ਲਈ ਨਾ, ਉਹ ਇਹ ਦਰ ਛੱਡ ਕੇ ਕਿਤੇ ਹੋਰ ਪਾਸੇ ਨਹੀਂ ਜਾਣਗੇ। ਜਦੋਂ ਕੋਈ ਗੁਰੂ ਦੀ ਸੰਗਤ ਕਰਨ ਵਾਲਾ ਨਾ ਕਿਤੇ ਹੋਰ ਥਾਂ ਵੀ ਫਿਰਦਾ ਡੋਲੂ ਚੱਕੇ, ਉੱਥੇ ਫਿਰ ਪਤਾ ਲੱਗ ਜਾਂਦਾ ਵੀ ਇਹ ਸੰਗਤ ਵਿੱਚ ਜਾਂਦਾ ਤਾਂ ਹੈ, ਅਕਲ ਉਕਲ ਕੁਝ ਨਹੀਂ ਲੈ ਕੇ ਆਉਂਦਾ, ਅਕਲ ਕੁਝ ਨਹੀਂ ਸਿੱਖ ਕੇ ਆਉਂਦਾ ਹੈ, ਜਾਂਦਾ ਹੀ ਜਾਂਦਾ ਹੈ, ਹਾਜ਼ਰੀ ਹੀ ਲਾਉਂਦਾ ਬਸ, ਕੁਛ ਨਹੀਂ ਸਿੱਖ ਕੇ ਜਾਂਦਾ। ਇਹ ਪਤਾ ਲੱਗ ਜਾਂਦਾ ਉਹਦੇ ਦਿਮਾਗ ਦਾ, ਕਿੰਨਾ ਕੁ ਸਮਝਦਾਰ ਆ।
ਕਿਤਨੀ ਕਹੀ ਜੀ ਸ਼ਰਧਾ ਰੱਖਦਾ ਹੈ, ਪਤਾ ਲੱਗ ਜਾਂਦਾ ਕਿ ਰੋਜ਼ ਗੁਰੂ ਦੀ ਸੰਗਤ ਕਰਦਾ ਹੈ, ਰੋਜ਼ ਗੁਰੂ ਦੀ ਸੰਗਤ ਕਥਾ ਵੀ ਸੁਣ ਕੇ ਆਉਂਦਾ, ਕੀਰਤਨ ਵੀ ਸੁਣਦਾ, ਬਾਣੀ ਵੀ ਪੜ੍ਹਦਾ, ਅੰਮ੍ਰਿਤ ਵੀ ਛਕਿਆ ਹੋਇਆ, ਫਿਰ ਥਾਂ ਥਾਂ ਤੇ ਭਟਕਦਾ ਫਿਰਦਾ, ਮਤ ਲਈਓ ਨਹੀਂ, ਅਕਲ ਲਈਓ ਨਹੀਂ ਹੈ, ਫਿਰ ਥਾਂ ਥਾਂ ਤੇ ਭਟਕਦਾ, ਕਿਉਂਕਿ ਅਕਲ ਨਾ ਲਈ। ਇਸ ਕਰਕੇ ਗੁਰੂ ਕੋਲੋਂ ਇਹ ਵੀ ਦਾਤ ਮੰਗਿਆ ਕਰੋ ਕਿ ਸਾ ਮਤ ਦੇਹ ਦਿਆਲ ਪ੍ਰਭ ਜਿਤ ਤੁਮੈ ਅਰਾਧਾਂ, ਜਿਸ ਅਕਲ ਨਾਲ ਮੈਂ ਤੈਨੂੰ ਏ ਸਿਮਰਾਂ। ਨਾਨਕ ਮੰਗੈ ਦਾਨ ਪ੍ਰਭ ਰੇਨ ਪਗ ਸਾਧਾਂ। ਦੇਖੋ ਨਾਨਕ ਹੇ ਪ੍ਰਭੂ ਤੇਰੇ ਕੋਲੋਂ ਇਹੀ ਦਾਤ ਮੰਗਦਾ, ਮੈਨੂੰ ਸਾਧ ਸੰਗਤ ਦੇ ਚਰਨਾਂ ਦੀ ਧੂੜੀ ਬਣਾ ਕੇ ਰੱਖੀ, ਮੈਨੂੰ ਸੰਗਤ ਨਾਲੋਂ ਨਾ ਤੋੜੀ, ਮੈਨੂੰ ਸਾਧ ਸੰਗਤ ਵਿੱਚ ਮਿਲਾਈ ਰੱਖੀ, ਸਾਧ ਸੰਗਤ ਵਿੱਚ ਹੀ ਮੇਰਾ ਤੇਰੇ ਨਾਲ ਮਿਲਾਪ ਹੋ ਸਕਦਾ, ਮੇਰੇ ਉੱਤੇ ਕਿਰਪਾ ਕਰੀ, ਮੈਨੂੰ ਗੁਰੂ ਦੀ।